ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਉਨੱਤੀ ਤਰੀਕ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਕੋਲ, ਦਾਸ ਦੇ ਕੋਲ ਕੁਝ ਦਿਨ ਪਿੱਛੇ ਇੱਕ ਮਸਲਾ ਆਇਆ ਸਾਡੇ ਲਵੋਂ, ਪਿੰਡ ਖੇੜੀ, ਜ਼ਿਲ੍ਹਾ ਸੰਗਰੂਰ। ਇਹ ਲੜਕੇ ਵਾਲੇ ਨੇ ਔਰ ਲੜਕੀ ਵਾਲੇ ਪਿੰਡ ਜੌਲੀਆਂ ਤੋਂ, ਇਹਨਾਂ ਨੂੰ ਵੀ ਜ਼ਿਲ੍ਹਾ ਸੰਗਰੂਰ ਪੈਂਦਾ। ਇਹਨਾਂ ਦਾ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਮਸਲਾ ਚੱਲ ਰਿਹਾ ਸੀ। ਬੜੇ ਰਿਸ਼ਤੇਦਾਰ ਉਧਰ ਉਧਰੀ ਵਿੱਚ ਪੈ ਕੇ ਮਸਲਾ ਹੱਲ ਕਰਾਉਣ ਦਾ ਯਤਨ ਕੀਤਾ, ਨਾ ਹੋਇਆ। ਸੋ ਅੱਜ ਉਨੱਤੀ ਤਰੀਕ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਗੁਰਦੁਆਰਾ ਕਲਗੀਧਰ ਸਾਹਿਬ, ਪਿੰਡ ਧੀਰੋ ਮਾਜਰਾ ਵਿਖੇ ਔਰ ਸਮੂਹ ਪੰਚਾਇਤ ਵੱਲੋਂ, ਜਥੇਬੰਦੀ ਵੱਲੋਂ, ਦਾਸ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲੋਧਾ ਸਾਹਿਬ ਵਾਲੇ ਔਰ ਬਾਬਾ ਸੁਰਿੰਦਰ ਸਿੰਘ ਜੀ ਮਲਕੋਂ ਵਾਲੇ ਔਰ ਬਾਬਾ ਜਗਜੀਤ ਸਿੰਘ ਜੀ ਕਕਰਾਲੇ ਵਾਲੇ ਔਰ ਸਾਡੇ ਗੁਰਦੁਆਰਾ ਸ- ਗੁਰਦੁਆਰਾ ਸਾਹਿਬ ਦੇ ਕੈਸ਼ੀਅਰ ਭਾਈ ਸਾਹਿਬ ਭਾਈ ਦੀਦਾਰ ਸਿੰਘ ਜੀ ਧੀਰੋ ਮਾਜਰਾ ਤੇ ਹੋਰ ਸਮੂਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਸਾਰੇ ਸਤਿਕਾਰਯੋਗ ਅੱਜ ਇੱਥੇ ਪਹੁੰਚੇ ਆ ਤੇ ਸਾਰਿਆਂ ਨੇ ਰਲ ਮਿਲ ਕੇ ਇਹ ਫੈਸਲਾ ਕੀਤਾ ਹੈ। ਆਪਸ ਦੇ ਵਿੱਚ ਵਿਚਾਰ ਕਰਕੇ, ਦੋਵਾਂ ਲੜਕੀ ਔਰ ਲੜਕੇ ਦੀ ਵਿਚਾਰ ਸੁਣ ਕੇ ਤੇ ਆਪ ਦੇ ਵਿੱਚ ਦੋਵਾਂ ਰਹਿਣਾ ਨਹੀਂ ਸੀ ਚਾਹੁੰਦੇ। ਕਈ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਚਾਰ ਕੁ ਸਾਲਾਂ ਦੇ ਕਰੀਬ। ਨਾ ਤਾਂ ਲੜਕਾ ਹੀ ਲਿਜਾਣ ਵਾਸਤੇ ਰਾਜੀ ਹੋਇਆ ਤੇ ਨਾ ਹੀ ਲੜਕੀ ਜਾਣ ਵਾਸਤੇ ਰਾਜੀ ਹੋਈ ਹੈ। ਔਰ ਬੜਾ ਜਥੇਬੰਦੀ ਵੱਲੋਂ, ਪੰਚਾਇਤ ਵੱਲੋਂ ਅਸੀਂ ਉਪਰਾਲਾ ਕੀਤਾ। ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਸਰਦਾਰ ਰਾਜਵੀਰ ਸਿੰਘ ਜੀ, ਸਰਦਾਰ ਦੀਦਾਰ ਸਿੰਘ ਜੀ ਬੋਬੀ, ਹੋਰ ਵੀ ਜਿੰਨੇ ਵੀ ਸਾਰੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਸਾਰਿਆਂ ਨੇ ਉਪਰਾਲਾ ਕੀਤਾ ਜੋੜਨ ਦਾ। ਮਹਾਰਾਜ ਕਹਿੰਦੇ, ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਸੋ ਅਸੀਂ ਸਦਾ ਇਹੀ ਚਾਹੁੰਦੇ ਹੁੰਦੇ ਹਾਂ ਵੀ ਕਿਸੇ ਨਾ ਕਿਸੇ ਦਾ ਘਰ ਜੁੜ ਜਾਵੇ, ਘਰ ਵਸ ਜਾਏ। ਪਰ ਜਦੋਂ ਲੜਕਾ ਔਰ ਲੜਕੀ ਆਪਸ ਦੇ ਵਿੱਚ ਨਾ ਰਹਿਣ ਦਾ ਫੈਸਲਾ ਕਰਨ, ਫਿਰ ਉੱਥੇ ਸਾਰੇ ਬੰਦੇ ਫੇਲ ਹੋ ਜਾਂਦੇ ਨੇ। ਇਸੇ ਤਰ੍ਹਾਂ ਇਹ ਲੜਕੀ ਔਰ ਲੜਕੇ ਨੇ ਇਹ ਫੈਸਲਾ ਕੀਤਾ। ਦੁਬਾਰਾ ਇੱਕ ਵਾਰੀ ਫਿਰ ਦਿਖਾ ਦਿਓ, ਸਾਰੀ ਪੰਚਾਇਤ ਬੈਠੀ ਹੈ, ਨਗਰ ਦੇ ਬੈਠੇ ਨੇ, ਜੌਲੀਆਂ ਤੋਂ ਆਏ ਹੋਏ ਨੇ ਔਰ ਧੀਰੋ ਮਾਜਰੇ ਦਾ। ਅਸੀਂ ਸਾਰੇ ਬੈਠ ਕੇ ਇਹ ਫੈਸਲਾ ਇਹਨਾਂ ਦੋਵਾਂ ਬੱਚਿਆਂ ਨੇ ਲਿਆ ਕਿ ਅਸੀਂ ਅੱਜ ਤੋਂ ਇੱਕ ਦੂਜੇ ਨਾਲੋਂ ਜੁਦਾ ਹੋਵਾਂਗੇ। ਸੋ ਫਿਰ ਇਹ ਫੈਸਲਾ ਕੀਤਾ ਗਿਆ ਇਹ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜੋ ਲੜਕੀ ਵਾਲਿਆਂ ਨੇ ਲੜਕੇ ਨੂੰ ਸਮਾਨ ਦਿੱਤਾ ਸੀ, ਉਹ ਫਿਰ ਅਸੀਂ ਸਾਰਿਆਂ ਨੇ ਵਿੱਚ ਪੈ ਕੇ ਇੱਕ ਲੱਖ ਸੱਤਰ ਹਜ਼ਾਰ ਰੁਪਈਏ ਦਾ ਲੜਕੀ ਵਾਲਿਆਂ ਨੂੰ ਦਵਾਇਆ ਗਿਆ ਔਰ ਜੋ ਟੂਮਾਂ ਸੀ ਇਹਨਾਂ ਦੀਆਂ ਆਪੋ ਆਪਣੀਆਂ, ਉਹ ਇਹਨਾਂ ਦੇ ਕੋਲ ਨੇ। ਸੋ ਜਿਹੜੇ ਪੈਸੇ ਨੇ ਉਹ ਵੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਇਸੀ ਜਗ੍ਹਾ ਤੇ ਗੁਰਦੁਆਰਾ ਕਲਗੀਧਰ ਸਾਹਿਬ, ਪਿੰਡ ਧੀਰੋ ਮਾਜਰਾ ਵਿਖੇ ਪਹੁੰਚਾਏ ਜਾਣਗੇ ਤੇ ਉਹ ਜਿਹੜੇ ਪੈਸੇ ਨੇ ਫਿਰ ਉਹ ਲੜਕੀ ਵਾਲੇ ਨੂੰ ਬੁਲਾ ਕੇ ਦਿੱਤੇ ਜਾਣਗੇ। ਸੋ ਇਹ ਅੱਜ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੀ ਦੇਖ ਰੇਖ ਹੇਠਾਂ ਫੈਸਲਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।